ਪਟਿਆਲੇ ਦੇ ਰਾਜਿਆਂ ਨੂੰ ਸਿੱਖ ਕੌਮ ਦੇ ਗੱਦਾਰ ਕਿਉਂ ਕਿਹਾ ਜਾਂਦਾ ਹੈ? 1845 ਦੀ ਮੁੱਦਕੀ ਦੀ ਜੰਗ ਦੇ ਸਮੇਂ ਪਟਿਆਲੇ ਦੇ ਰਾਜਾ ਕਰਮ ਸਿੰਘ ਨੇ ਅੰਗਰੇਜ਼ਾਂ ਨੂੰ ਖੁਸ਼ ਕਰਨ ਦੇ ਲਈ ਪਟਿਆਲੇ ਦੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਵਿੱਚ ਬੈਠੀਆਂ ਅਕਾਲ ਫੌਜਾਂ ਦੀ ਮੁਖਬਰੀ ਕਰ ਦਿੱਤੀ ਸੀ। ਇਸੇ ਲੜਾਈ ਵਿੱਚ ਸਿੱਖਾਂ ਦੇ ਮਹਾਨ ਯੋਧੇ ਬਾਬਾ ਹਨੂੰਮਾਨ ਸਿੰਘ ਜੀ ਸ਼ਹੀਦੀ ਪਾ ਗਏ ਸਨ। 1764 ਦੇ ਵਿੱਚ ਅਬਦਾਲੀ ਨੇ ਸਿੱਖਾਂ ਦੇ ਵਿਰੁੱਧ ਮਦਦ ਕਰਨ ਦੇ ਲਈ ਬਾਬਾ ਆਲਾ ਸਿੰਘ ਜੀ ਨੂੰ ਪਟਿਆਲੇ ਦੇ ਰਾਜਾ ਦੀ ਪਦਵੀ ਦਿੱਤੀ। ਪਟਿਆਲੇ ਦੇ ਰਾਜਿਆਂ ਦਾ ਪਿਛੋਕੜ ਜੈਸਲਮੇਰ ਦੇ ਨਾਲ ਜੁੜਦਾ। ਉੱਥੋਂ ਉਹਨਾਂ ਦੇ ਵੰਸ਼ਜ ਫੂਲ ਸਿੰਘ ਬਠਿੰਡਾ ਦੇ ਪਿੰਡ ਮਹਿਰਾਜ ਆਏ। ਫੂਲਕੀਆ ਮਿਸਲ ਦੇ ਸਰਦਾਰ ਫੂਲ ਸਿੰਘ ਦੇ ਸੱਤ ਬੱਚਿਆਂ ਵਿੱਚੋਂ ਛੋਟਾ ਰਾਮ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਅੰਮ੍ਰਿਤ ਛਕਾਇਆ ਸੀ। ਛੋਟਾ ਰਾਮ ਸਿੰਘ ਦੇ ਪੁੱਤਰ ਬਾਬਾ ਆਲਾ ਸਿੰਘ ਨੇ ਹੀ ਪਟਿਆਲਾ ਰਿਆਸਤ ਦੀ ਨੀਂਹ ਰੱਖੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਫੌਜਾਂ ਵੱਖ-ਵੱਖ ਮਿਸਲਾਂ ਦੇ ਵਿੱਚ ਵੰਡੀਆਂ ਗਈਆਂ। ਬਾਬਾ ਆਲਾ ਸਿੰਘ ਫੁਲਕੀਆ ਮਿਸਲ ਨੇ ਸੰਨ 1760 ਤੱਕ 726 ਪਿੰਡਾਂ ਨੂੰ ਜਿੱਤ ਲਿਆ ਸੀ। ਹੁਣ ਬਾਬਾ ਆਲਾ ਸਿੰਘ ਨੂੰ ਆਪਣਾ ਰਾਜ ਖੁੱਸ ਜਾਣ ਦਾ ਡਰ ਸਤਾਉਣ ਲੱਗਾ, ਕਿਉਂਕਿ ਵਿਦੇਸ਼ੀ ਹਮਲਾਵਰਾਂ ਦਾ ਪਹਿਲਾ ਨਿਸ਼ਾਨਾ ਪੰਜਾਬ ਹੁੰਦਾ ਸੀ। ਇਹਦਾ ਹੱਲ ਲੱਭਣ ਲਈ ਬਾਬਾ ਆਲਾ ਸਿੰਘ ਨੇ ਵਿਦੇਸ਼ੀ ਹਮਲਾਵਰਾਂ ਨਾਲ ਦੋਸਤੀ ਕਰਨੀ ਸ਼ੁਰੂ ਕਰ ਦਿੱਤੀ। ਅਬਦਾਲੀ ਦੁਆਰਾ ਕੀਤੇ ਗਏ ਫਰਵਰੀ 1762 ਦੇ ਵਿੱਚ ਵੱਡੇ ਘੱਲੂਘਾਰੇ ਤੇ ਅਪ੍ਰੈਲ 1762 ਦੇ ਵਿੱਚ ਦਰਬਾਰ ਸਾਹਿਬ ਅਤੇ ਅਕਾਲ ਤਖਤ ਨੂੰ ਢਾਉਣ ਤੇ ਵੀ ਬਾਬਾ ਆਲਾ ਸਿੰਘ ਚੁੱਪ ਰਹੇ। ਇਸੇ ਕਰਕੇ ਹੀ ਫੁਲਕੀਆ ਮਿਸਲ ਨੂੰ ਦਲ ਖਾਲਸਾ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। 1753 ਦੇ ਵਿੱਚ ਬਾਬਾ ਆਲਾ ਸਿੰਘ ਨੇ ਪਿੰਡ ਪੱਟੀ ਦੇ ਵਿੱਚ ਬਣੀ ਕੱਚੀ ਗੜ੍ਹੀ ਨੂੰ ਇੱਟਾਂ ਲਗਵਾ ਕੇ ਕਿਲ੍ਹਾ ਮੁਬਾਰਕ ਦਾ ਨਾਮ ਦਿੱਤਾ ਅਤੇ ਬਾਅਦ ਵਿੱਚ ਇਸੇ ਕਿਲ੍ਹੇ ਦੇ ਆਲੇ ਦੁਆਲੇ ਪਟਿਆਲਾ ਸ਼ਹਿਰ ਵਸਿਆ। ਬਾਬਾ ਆਲਾ ਸਿੰਘ ਦੀ ਮੌਤ ਪਿੱਛੋਂ ਪਟਿਆਲੇ ਦੇ ਜਿੰਨੇ ਵੀ ਰਾਜੇ ਆਏ, ਉਹਨਾਂ ਨੇ ਸਿੱਖਾਂ ਦੇ ਦੁਸ਼ਮਣਾਂ ਨਾਲ ਆਪਣੀ ਦੋਸਤੀ ਕਾਇਮ ਰੱਖੀ। ਅਬਦਾਲੀ ਦੀ ਮੌਤ ਤੋਂ ਬਾਅਦ ਕਈ ਦਹਾਕੇ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਬਦਬਾ ਵਧਣ ਲੱਗਾ। ਕਈ ਮਿਸਲਾਂ ਨੂੰ ਇਕੱਠਾ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਵਿਸਤਾਰ ਕੀਤਾ ਅਤੇ ਦੂਜੇ ਪਾਸੇ ਪਟਿਆਲਾ, ਜੀਂਦ, ਨਾਭੇ ਵਰਗੀਆਂ ਮਿਸਲਾਂ ਨੂੰ ਆਪਣਾ ਰਾਜ ਖੁੱਸ ਜਾਣ ਦਾ ਡਰ ਸਤਾਉਣ ਲੱਗਾ ਤੇ ਇਸੇ ਕਰਕੇ ਉਹ ਅੰਗਰੇਜ਼ਾਂ ਦੇ ਪੈਰਾਂ ਵਿੱਚ ਜਾ ਕੇ ਬੈਠ ਗਏ। ਤੇ ਫਿਰ 1809 ਦੇ ਵਿੱਚ ਅੰਗਰੇਜ਼ਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਅੰਮ੍ਰਿਤਸਰ ਦੀ ਸੰਧੀ ਹੋਈ, ਜਿਸ ਵਿੱਚ ਸਤਲੁਜ ਦਰਿਆ ਨੂੰ ਦੋਵਾਂ ਰਿਆਸਤਾਂ ਦੀ ਸਾਂਝੀ ਹੱਦ ਮੰਨਿਆ ਗਿਆ। ਤੇ ਫਿਰ ਇਸ ਤੋਂ ਬਾਅਦ ਪਟਿਆਲੇ ਦੇ ਰਾਜਿਆਂ ਦਾ ਮਹਾਰਾਜਾ ਰਣਜੀਤ ਸਿੰਘ ਦਾ ਡਰ ਵੀ ਖਤਮ ਹੋ ਗਿਆ ਤੇ ਉਹਨਾਂ ਨੇ ਅੰਗਰੇਜ਼ਾਂ ਦੀ ਸ਼ਹਿ ਤੇ ਪਰਜਾ ਕੋਲੋਂ ਮਨ ਚਾਹਿਆ ਟੈਕਸ ਵਸੂਲਿਆ ਤੇ ਆਪਣੇ ਤੇ ਹੀ ਖਰਚ ਕੀਤਾ। 1947 ਦੀ ਵੰਡ ਦੇ ਸਮੇਂ ਮਹਾਰਾਜਾ ਯਾਦਵਿੰਦਰ ਸਿੰਘ ਗਰਮੀ ਕਰਕੇ ਆਪਣੇ ਚਹਿਲ ਪੈਲਸ ਦੇ ਵਿੱਚ ਆਰਾਮ ਫਰਮਾ ਰਹੇ ਸਨ। ਇਹਨਾਂ ਨੂੰ ਲੱਭਦੇ ਲੱਭਦੇ ਉੱਥੇ ਭਾਈ ਰਣਧੀਰ ਸਿੰਘ ਪਹੁੰਚੇ। ਉਹਨਾਂ ਨੇ ਪਟਿਆਲੇ ਦੇ ਰਾਜਾ ਨੂੰ ਕਿਹਾ, ਤੁਹਾਡੇ ਕੋਲ 6-6 ਫੁੱਟ ਲੰਮੇ ਫੌਜੀ ਜਵਾਨ ਹਨ ਤੇ ਇਹਨਾਂ ਦੀ ਮਦਦ ਨਾਲ ਗੁਰਦੁਆਰਾ ਕਰਤਾਰਪੁਰ ਸਾਹਿਬ ਅਤੇ ਗੁਰਦੁਆਰਾ ਨਨਕਾਣਾ ਸਾਹਿਬ ਨੂੰ ਬਚਾ ਲਈਏ। ਤੇ ਉਸ ਟਾਈਮ ਪਟਿਆਲਾ ਦੇ ਰਾਜਾ ਯਾਦਵਿੰਦਰ ਸਿੰਘ ਜੀ ਦਾ ਇਹ ਜਵਾਬ ਸੀ ਕਿ ਰੁਕੋ, ਮੈਂ ਜਵਾਹਰ ਲਾਲ ਨਹਿਰੂ ਨਾਲ ਸਲਾਹ ਕਰ ਲਵਾਂ।